ਮੈਂ ਡਾਕਟਰ ਹਰਜਿੰਦਰ ਸਿੰਘ ਦਿਓਸੀ ਅੱਜ ਤੁਹਾਡੇ ਨਾਲ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹਾਂ, ਬੱਚੇਦਾਨੀ ਦਾ ਵਲੇਵਾਂ। ਬੱਚੇਦਾਨੀ ਦਾ ਵਲੇਵਾਂ ਇਹ ਗੱਭਣ ਪਸ਼ੂਆਂ ਦੀ ਅਲਾਮਤ ਆ, ਜਿਹਦੇ ਵਿੱਚ ਬੱਚੇਦਾਨੀ ਲੰਮੇ ਰੁੱਖ ਤੋਂ ਖੱਬੇ ਜਾਂ ਸੱਜੇ ਪਾਸੇ ਨੂੰ ਘੁੰਮ ਜਾਂਦੀ ਹੈ। ਇਹਨੂੰ ਅਸੀਂ ਬੱਚੇਦਾਨੀ ਦਾ ਵਲੇਵਾਂ ਜਾਂ ਵੱਟ ਪੈਣਾ ਵੀ ਕਹਿੰਦੇ ਹਾਂ। ਇਹ ਮੱਝਾਂ ਗਾਵਾਂ ਦੇ ਵਿੱਚ, ਲਵੇਰੀਆਂ ਦੇ ਵਿੱਚ ਔਖੀ ਸਵਾਈ ਦਾ ਮੁੱਖ ਕਾਰਨ। ਇਸ ਦੀ ਮਹੱਤਤਾ ਜਾਂ ਇਸ ਦੀ ਜਿਹੜੀ ਮਤਲਬ ਸਾਨੂੰ ਸਤਰਕ ਰਹਿਣ ਦੀ ਜ਼ਰੂਰਤ ਆ, ਉਹ ਮੈਂ ਇੱਕ ਤੁਹਾਨੂੰ ਉਦਾਹਰਣ ਦੇ ਕੇ ਸਮਝਾਊਂਗਾ। ਜਿਸ ਤਰ੍ਹਾਂ ਇੱਕ ਕਿਸਾਨ ਦੀ ਫਸਲ ਪੱਕੀ ਹੋਵੇ, ਪਰ ਉੱਤੋਂ ਮੀਂਹ ਪੈਣ ਲੱਗ ਜਾਵੇ ਅਤੇ ਗੜੇ ਪੈਣ ਲੱਗ ਜਾਣ, ਤਾਂ ਉਸਦੇ ਮਨ 'ਤੇ ਜੋ ਬੀਤਦੀ ਆ, ਉਸੇ ਤਰ੍ਹਾਂ ਹੀ ਜਿਹੜਾ dairy ਫਾਰਮਰ ਇਸ ਸਮੱਸਿਆ ਨਾਲ ਜਦੋਂ ਜੂਝਦਾ ਉਹ ਹੁੰਦਾ। ਭਾਵ ਜਦੋਂ ਉਸਦਾ ਪਸ਼ੂ ਸੂਣ ਵਾਲਾ ਹੋਵੇ ਅਤੇ ਉਹ ਸੂ ਨਾ ਰਿਹਾ ਹੋਵੇ, ਅਤੇ ਖਾਸ ਕਰਕੇ ਉਹਨਾਂ ਕੇਸਾਂ ਦੇ ਵਿੱਚ ਜਦੋਂ ਅਸੀਂ ਬਹੁਤ ਵਧੀਆ ਬੀਰਜ ਭਰਾਇਆ ਹੋਵੇ, ਸੈਕਸਡ ਸੀਮਨ ਭਰਾਇਆ ਹੋਵੇ, ਉਹਦਾ ਨਤੀਜਾ ਆਉਣਾ ਹੋਵੇ ਪਰ ਉਹ ਨਾ ਆ ਰਿਹਾ ਹੋਵੇ, ਤਾਂ ਇਹ ਇੱਕ ਚਿੰਤਾ ਦਾ ਵਿਸ਼ਾ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜੇ ਬੱਚੇਦਾਨੀ ਦਾ ਵਲੇਵਾਂ ਇਹ ਇੱਕ ਐਮਰਜੈਂਸੀ ਹੈ। ਸੋ ਕਹਿਣ ਤੋਂ ਭਾਵ ਜਦੋਂ ਵੀ ਤੁਹਾਨੂੰ ਬੱਚੇਦਾਨੀ ਦਾ ਵਲੇਵਿਆਂ ਦਾ ਸ਼ੱਕ ਪੈਂਦਾ, ਤਾਂ ਤੁਸੀਂ ਇੱਕ ਮਾਹਰ ਡਾਕਟਰ ਨੂੰ ਹੀ ਰਾਬਤਾ ਕਾਇਮ ਕਰਨਾ, ਨਹੀਂ ਤਾਂ ਫਿਰ ਜਿਹੜੀ ਆਮ ਕਹਾਵਤ ਆ ਬਈ ਨੀਮ ਹਕੀਮ ਖਤਰੇ ਮੇਂ ਜਾਨ, ਤਾਂ ਉਹ ਫਿਰ ਸਿੱਧ ਹੋ ਜਾਂਦੀ ਹੈ। ਸੋ ਕਿਉਂਕਿ ਇੱਥੇ ਸਵਾਲ ਸਾਡੇ ਲਵੇਰੀ ਦਾ, ਦੁੱਧ ਦਾ ਅਤੇ ਉਹਦੇ ਆਉਣ ਵਾਲੇ ਬੱਚੇ ਦਾ, ਤਿੰਨੋਂ ਜਾਨਾਂ ਜਿਹੜੀਆਂ ਹੁੰਦੀਆਂ ਨੇ ਉਹ ਇੱਕ ਮਾਹਰ ਡਾਕਟਰ ਦੇ ਹੱਥ ਵਿੱਚ ਹੁੰਦੀਆਂ ਨੇ। ਸੋ ਇਸ ਲਈ ਇਸ ਦੀ ਮਹੱਤਤਾ ਵੱਧ ਜਾਂਦੀ ਆ। ਜਿਵੇਂ ਮੈਂ ਪਹਿਲਾਂ ਸ਼ਬਦ ਵਰਤਿਆ ਐਮਰਜੈਂਸੀ ਆ, ਇਹ ਅਲਾਮਤ ਐਮਰਜੈਂਸੀ ਆ। ਸੋ ਇਸ ਕਰਕੇ ਜਿਹੜਾ ਤੁਸੀਂ ਜਦੋਂ ਵੀ ਇਹਦਾ ਇਲਾਜ ਕਰਾਉਣਾ, ਸਿਰਫ ਮਾਹਰ ਡਾਕਟਰ ਤੋਂ ਹੀ ਕਰਾਉਣਾ। ਜੇ ਆਪਾਂ ਇਹਦੀਆਂ ਨਿਸ਼ਾਨੀਆਂ ਵੱਲ, ਇਹਦੇ ਲੱਛਣਾਂ ਵੱਲ ਜਾਣ ਤੋਂ ਪਹਿਲਾਂ ਆਪਾਂ ਇਸ ਚੀਜ਼ ਵੱਲ ਝਾਤ ਮਾਰਦੇ ਹਾਂ ਵੀ ਇਹ ਕਦੋਂ ਹੁੰਦਾ ਅਤੇ ਕਿਹੜੇ ਪਸ਼ੂਆਂ 'ਚ ਹੁੰਦਾ। ਖਾਸ ਕਰਕੇ ਮੱਝਾਂ ਗਾਵਾਂ ਦੇ ਵਿੱਚ ਇਹ ਆਮ ਦੇਖਿਆ ਗਿਆ, ਜਦੋਂ ਉਹ ਗਰਭ ਦੇ ਅਖੀਰਲੇ ਪੱਖ ਵਿੱਚ ਹੁੰਦੀਆਂ ਨੇ, ਮਤਲਬ ਭਾਵ ਸੂਣ ਦੇ ਨੇੜੇ ਹੁੰਦੀਆਂ ਨੇ, ਤਾਂ ਉਦੋਂ ਇਹ ਜਿਹੜੀ ਲੱਛਣ ਸਾਨੂੰ ਜਾਂ ਇਹ ਅਲਾਮਤ ਜਾਂ ਬੱਚੇਦਾਨੀ ਦਾ ਵਲੇਵਾਂ ਦੇਖਣ ਨੂੰ ਮਿਲਦਾ। ਮੱਝਾਂ ਦੇ ਵਿੱਚ ਇਹ ਖਾਸ ਕਰਕੇ ਜ਼ਿਆਦਾ ਹੁੰਦਾ। ਅਤੇ ਸਾਲ ਦੇ ਕਿਹੜੇ ਮਹੀਨਿਆਂ 'ਚ ਜ਼ਿਆਦਾ ਹੁੰਦਾ? ਜਿਵੇਂ ਜੁਲਾਈ ਤੋਂ ਅਕਤੂਬਰ ਅਸੀਂ ਮੰਨਦੇ ਹਾਂ ਵੀ ਇਹ ਸੂਆ ਪੈਣ ਵਾਲੇ ਮਹੀਨੇ ਆ, ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪਸ਼ੂ ਸੂੰਦੇ ਆ। ਸੋ ਇਹਨਾਂ ਦਿਨਾਂ ਦੇ ਵਿੱਚ ਹੀ ਸਾਨੂੰ ਇਸ ਤਰ੍ਹਾਂ ਦੇ ਕੇਸ ਜ਼ਿਆਦਾ ਦੇਖਣ ਨੂੰ ਮਿਲਦੇ ਆ।
ਜੇ ਆਪਾਂ ਸਮਝੀਏ ਬਈ ਬੱਚੇਦਾਨੀ ਦਾ ਵਲੇਵਾਂ ਕਿੰਨਾ ਕੁ ਖਤਰਨਾਕ ਆ ਜਾਂ ਕਿੰਨਾ ਕੁ ਜਲਦੀ ਠੀਕ ਹੋਣ ਵਾਲਾ, ਇਹਨੂੰ ਅਸੀਂ ਬੱਚੇਦਾਨੀ ਕਿੰਨੇ ਡਿਗਰੀ ਘੁੰਮੀ ਆ ਉਸ ਦੇ ਹਿਸਾਬ ਨਾਲ ਆਪਾਂ ਇਹਨੂੰ ਕੈਟੇਗਰਾਈਜ਼ ਕਰਦੇ ਹਾਂ, ਉਸ ਹਿਸਾਬ ਨਾਲ ਇਹਦੀਆਂ ਕਿਸਮਾਂ ਬਣਦੀਆਂ ਨੇ। ਇਹ ਬੱਚੇਦਾਨੀ ਦਾ ਵਲੇਵਾਂ ਜਿਹੜਾ ਉਹ ਪੰਤਾਲੀ ਡਿਗਰੀ ਤੋਂ ਲੈ ਕੇ ਤਿੰਨ ਸੌ ਸੱਠ ਡਿਗਰੀ ਤੱਕ ਬੱਚੇਦਾਨੀ ਘੁੰਮ ਸਕਦੀ ਹੈ, ਜਾਂ ਇਸ ਤੋਂ ਜ਼ਿਆਦਾ ਇਹ ਵੀ ਦੇਖਿਆ ਗਿਆ ਵੀ ਇਸ ਤੋਂ ਡਬਲ ਵੀ ਹੋ ਸਕਦੀ ਹੈ, ਸੱਤ ਸੌ ਵੀਹ ਡਿਗਰੀ ਵੀ ਹੋ ਸਕਦੀ ਹੈ। ਪਰ ਆਮ ਤੌਰ 'ਤੇ ਜਦੋਂ ਅਸੀਂ ਦੇਖਦੇ ਹਾਂ, ਉਹ ਇੱਕ ਸੌ ਅੱਸੀ ਡਿਗਰੀ ਬੱਚੇਦਾਨੀ ਘੁੰਮੀ ਹੁੰਦੀ ਹੈ, ਕਿਉਂਕਿ ਬੱਚੇਦਾਨੀ ਦੇ ਦੋ ਭਾਗ ਹੁੰਦੇ ਆ, ਦੋ ਹੌਰਨ ਹੁੰਦੇ ਆ, ਅਤੇ ਸੱਜੇ ਹੌਰਨ 'ਚ ਜ਼ਿਆਦਾਤਰ ਮੰਨਾ ਬੱਚਾ ਹੁੰਦਾ ਮੰਨਿਆ ਜਾਂਦਾ ਏ, ਅਤੇ ਬੱਚੇਦਾਨੀ ਘੁੰਮਦੀ ਵੀ ਸੱਜੇ ਪਾਸੇ ਨੂੰ ਜ਼ਿਆਦਾ ਕੇਸਾਂ ਦੇ ਵਿੱਚ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਜਦੋਂ ਵੀ ਕਦੀ ਤੁਹਾਨੂੰ ਇੱਦਾਂ ਦੇ ਬੱਚੇਦਾਨੀ ਦੇ ਵਲੇਵੇਂ ਦਾ ਸ਼ੱਕ ਕਦੇ ਪੈਂਦਾ ਤਾਂ ਮਾਹਰ ਡਾਕਟਰ ਨੂੰ ਜ਼ਰੂਰ ਜਲਦੀ ਤੋਂ ਜਲਦੀ ਉਹਦੇ ਨਾਲ ਰਾਬਤਾ ਕਾਇਮ ਕਰਨਾ ਚਾਹੀਦਾ। ਜੇ ਆਪਾਂ ਇਹਦੇ ਕਾਰਨਾਂ 'ਤੇ ਝਾਤ ਮਾਰੀਏ ਜਾਂ ਕਾਰਨਾਂ ਨੂੰ ਕੁਝ ਸਮਝਣ ਦੀ ਕੋਸ਼ਿਸ਼ ਕਰੀਏ, ਸਭ ਤੋਂ ਵੱਡਾ ਕਾਰਨ ਆ ਵੀ ਗੱਭਣ ਪਸ਼ੂ ਨੂੰ ਲਾਸਟ ਵਾਲੇ ਦਿਨਾਂ ਵਿੱਚ ਜਦੋਂ ਉਹ ਸੂਣ ਦੇ ਦਿਨ ਉਹਦੇ ਪੂਰੇ ਹੋ ਗਏ ਆ, ਉਸ ਨੂੰ ਕਿਸੇ ਗੱਡੀ ਜਾਂ ਟਰਾਲੀ ਦੇ ਵਿੱਚ ਚੜ੍ਹਾ ਕੇ ਤੁਸੀਂ ਇੱਕ ਜਗ੍ਹਾ ਦੂਜੀ ਜਗ੍ਹਾ ਲਗਾਉਂਦੇ ਹੋ, ਇਹ ਮੁੱਖ ਕਾਰਨ ਹੈ। ਅਤੇ ਪਸ਼ੂ ਉੱਚੀ ਨੀਵੀਂ ਜਗ੍ਹਾ 'ਤੇ ਤਿਲਕਣ ਕਾਰਨ ਵੀ ਹੋ ਸਕਦਾ, ਜਾਂ ਵਾਰ-ਵਾਰ ਉੱਠਣ ਬੈਠਣ ਨਾਲ ਉੱਚੀ ਨੀਵੀਂ ਜਗ੍ਹਾ 'ਤੇ। ਕੁਝ ਮੱਝਾਂ ਦੇ ਵਿੱਚ ਇਹਨਾਂ ਦੇ ਜਮਾਂਦਰੂ ਕਾਰਨ ਵੀ ਲੱਭੇ ਗਏ ਆ, ਜਾਂ ਹਾਰਮੋਨਾਂ ਦਾ ਹੇਰ ਫੇਰ। ਅਤੇ ਜੇ ਹੁਣ ਆਪਾਂ punjab ਦੀ ਗੱਲ ਕਰੀਏ ਇਸ ਸਮੇਂ 'ਤੇ, ਕਿਉਂਕਿ ਪਸ਼ੂ ਆਪਣੇ ਕੀਲਿਆਂ 'ਤੇ ਬੱਝੇ ਰਹਿੰਦੇ ਆ, ਉਹਨਾਂ ਵਿੱਚ ਕਸਰਤ ਦੀ ਘਾਟ ਇਸ ਦੇ ਮੁੱਖ ਕਾਰਨਾਂ ਵਿੱਚ ਹਨ। ਸੋ ਇਹ ਤਾਂ ਸੀਗੇ ਕਾਰਨ। ਹੁਣ ਆਪਾਂ ਆਈਏ ਵੀ ਲੱਛਣ ਜਿਹੜੇ ਸਾਡੇ dairy ਫਾਰਮਰ ਜਾਂ ਸਾਡੇ ਪਸ਼ੂ ਪਾਲਕਾਂ ਨੂੰ ਪਤਾ ਹੋਣੇ ਚਾਹੀਦੇ ਆ। ਪਸ਼ੂ ਸਾਡਾ ਸੂਣ ਵਾਲਾ, ਉਹ ਦਰਦ ਕਰਦਾ, ਜ਼ੋਰ ਮਾਰਦਾ, ਪਰ ਬੱਚਾ ਬਾਹਰ ਨਹੀਂ ਆਉਂਦਾ। ਇਹ ਸਭ ਤੋਂ ਵੱਡਾ ਮੁੱਖ ਕਾਰਨ ਹੈ, ਮੁੱਖ ਨਿਸ਼ਾਨੀ ਹੈ ਜਿਹੜੀ ਸਾਨੂੰ ਪਤਾ ਹੋਣੀ ਚਾਹੀਦੀ ਹੈ ਜਦੋਂ ਅਸੀਂ ਮਾਹਰ ਡਾਕਟਰ ਨੂੰ ਤੁਸੀਂ ਰਾਬਤਾ ਕਾਇਮ ਕਰਨਾ। ਕਈ ਵਾਰੀ ਤਾਂ ਉਹ ਦਰਦ ਇੰਨਾ ਹੁੰਦਾ, ਉਹ ਆਪਦੀ ਢਿੱਡ 'ਤੇ ਲੱਤਾਂ ਵੀ ਮਾਰਦਾ, ਸੂਣ ਲਈ ਜ਼ੋਰ ਮਾਰ ਰਿਹਾ ਹੁੰਦਾ ਪਰ ਬੱਚਾ ਬਾਹਰ ਨਹੀਂ ਆਉਂਦਾ, ਜਾਂ ਜਿਹੜੀ ਪਾਣੀ ਵਾਲੀ ਮਸ਼ਕ ਆ ਉਹ ਵੀ ਬਾਹਰ ਨਹੀਂ ਆਉਂਦੀ, ਜਾਂ ਜਦੋਂ ਇੰਨਾ ਜ਼ਿਆਦਾ ਦਰਦ ਹੁੰਦਾ ਪਸ਼ੂ ਬੈਠ ਜਾਂਦਾ, ਕਦੀ ਉੱਠ ਜਾਂਦਾ ਅਤੇ ਪੱਠੇ ਖਾਣੇ ਛੱਡ ਦਿੰਦਾ। ਇਹ ਇਹਦੀਆਂ ਨਿਸ਼ਾਨੀਆਂ ਨੇ, ਜਿਹੜੀਆਂ ਨਿਸ਼ਾਨੀਆਂ 'ਚੋਂ ਇਹ ਜ਼ਰੂਰੀ ਨਹੀਂ ਵੀ ਸਾਰੇ ਪਸ਼ੂਆਂ 'ਚ ਸਾਰੀਆਂ ਨਿਸ਼ਾਨੀਆਂ ਆਉਣ। ਜਦੋਂ ਇੱਕ ਨਿਸ਼ਾਨੀ ਵੀ ਸਾਨੂੰ ਮਿਲਦੀ ਆ ਸੂਣ ਵਾਲਾ ਪਸ਼ੂ ਹੋਵੇ ਤਾਂ ਤੁਸੀਂ ਇਸ ਨੂੰ ਐਮਰਜੈਂਸੀ ਸਮਝ ਕੇ ਇਹਦੇ ਲਈ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੇਣਾ। ਹੁਣ ਆਈਏ ਸਮਾਂ ਸਾਰਣੀ। ਜਿਵੇਂ ਮੈਂ ਵਾਰ-ਵਾਰ ਕਹਿ ਰਿਹਾ ਵੀ ਇਹ ਐਮਰਜੈਂਸੀ ਹੈ, ਜੇ ਤਾਂ ਤੁਸੀਂ ਜਦੋਂ ਬਲੇਵਾ ਪਿਆ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਦਾ ਇਲਾਜ ਕਰਾ ਲਿਆ, ਫਿਰ ਇਹਦਾ ਬੱਚੇਦਾਨੀ ਦਾ ਬਲੇਵਾ ਵੀ ਠੀਕ ਹੋ ਜਾਊਗਾ, ਬੱਚਾ ਵੀ ਜਿਉਂਦਾ ਨਿਕਲੂਗਾ। ਜੇ ਦੂਸਰਾ ਦਿਨ ਹੋ ਗਿਆ, ਚੌਵੀ ਤੋਂ ਅਠਤਾਲੀ ਘੰਟੇ ਨਿਕਲ ਗਏ, ਦੋ ਦਿਨ ਭਾਵ ਨਿਕਲ ਗਏ, ਫਿਰ ਬਲੇਵਾ ਤਾਂ ਅਸੀਂ ਠੀਕ ਕਰ ਸਕਦੇ ਹਾਂ ਪਰ ਬੱਚਾ ਮਰਿਆ ਹੋਊ, ਕਿਉਂਕਿ ਜਦੋਂ ਬੱਚੇਦਾਨੀ ਦਾ ਬਲੇਵਾ ਪੈਂਦਾ ਤਾਂ ਉਸ ਨੂੰ ਖੂਨ ਜਾਣਾ ਬੰਦ ਹੋ ਜਾਂਦਾ। ਜਦੋਂ ਬੱਚੇ ਨੂੰ ਖੂਨ ਜਾਣਾ ਬੰਦ ਹੋ ਗਿਆ, ਸੁਭਾਵਿਕ ਆ ਵੀ ਉਹਨੂੰ ਆਕਸੀਜਨ ਵੀ ਨਹੀਂ ਮਿਲੂਗੀ ਅਤੇ ਭਾਵ ਉਹਦੀ ਜਿਹੜੀ ਆ ਮੌਤ ਉਹ ਹੋ ਜਾਂਦੀ ਹੈ। ਅਤੇ ਤੀਸਰਾ ਹੈਗਾ ਜਦੋਂ ਤਿੰਨ ਦਿਨ ਬਹੱਤਰ ਘੰਟੇ ਤੋਂ ਬਾਅਦ ਤੁਸੀਂ ਦੇਖਿਆ ਹੀ ਨਹੀਂ ਬਈ ਪਸ਼ੂ ਨੂੰ ਬਲੇਵਾ ਪਿਆ ਹੋਇਆ ਪਰ ਅਸੀਂ ਨਹੀਂ ਦੇਖਿਆ, ਅਸੀਂ ਸੋਚ ਰਹੇ ਹਾਂ ਵੀ ਸੂਗੀ, ਅੱਜ ਸੂਗੀ, ਕੱਲ੍ਹ ਸੂਗੀ, ਤਾਂ ਉਹਨਾਂ ਕੇਸਾਂ ਦੇ ਵਿੱਚ ਸਾਨੂੰ ਵੱਡੇ ਆਪਰੇਸ਼ਨ ਨਾਲ ਬੱਚਾ ਕੱਢਣਾ ਪੈਂਦਾ, ਜਿਹਨੂੰ ਅਸੀਂ ਸਿਜ਼ੇਰੀਅਨ ਸੈਕਸ਼ਨ ਕਹਿੰਦੇ ਹਾਂ। ਉਹਦੇ ਵਿੱਚ ਪਸ਼ੂ ਬੱਚਾ ਤਾਂ ਮਰਿਆ ਹੀ ਹੋਊ ਪੱਕਾ, ਅਤੇ ਨਾਲ ਦੀ ਨਾਲ ਇੱਕ ਸਾਡਾ ਖਰਚਾ ਵੀ ਵੱਧ ਗਿਆ, ਤੀਜਾ ਜਿਹੜੇ ਉਹ ਪਸ਼ੂ ਦੇ ਜਿਹੜੇ ਖਰਚਾ ਵੀ ਹੋ ਗਿਆ ਅਤੇ ਉਹਦੇ ਬਚਣ ਦੇ ਵੀ ਚਾਂਸ ਘੱਟ ਜਾਂਦੇ ਆ, ਕਿਉਂਕਿ ਇਨਫੈਕਸ਼ਨ, ਹੋਰ ਸਮੱਸਿਆਵਾਂ ਨਾਲ ਨਾਲ ਪੈਰੀਟੋਨਾਈਟਸ, ਇਹ ਸਮੱਸਿਆਵਾਂ ਨਾਲ ਦੀ ਨਾਲ ਜਿਹੜੀਆਂ ਖੜ੍ਹੀਆਂ ਹੋ ਜਾਂਦੀਆਂ ਅਤੇ ਕਈ ਵਾਰੀ ਲਵੇਰੀ ਦੀ ਫਿਰ ਮੌਤ ਵੀ ਹੋ ਜਾਂਦੀ ਹੈ। ਜੇ ਹੁਣ ਕਹੀਏ ਵੀ ਇਲਾਜ ਕਿਸ ਤਰ੍ਹਾਂ ਕਰਦੇ ਹਾਂ ਅਸੀਂ, ਇਹ ਮਾਹਰ ਡਾਕਟਰ ਦੀ ਜ਼ਿੰਮੇਵਾਰੀ ਹੈ। ਇਹਦੇ ਵਿੱਚ ਅਸੀਂ ਸ਼ਰਮਾਜ਼ ਮੋਡੀਫਾਈਡ ਸ਼ੈਫਰਡ ਮੈਥਡ, ਉਹਦੇ ਵਿੱਚ ਕੀ ਕਰਦੇ ਹਾਂ, ਪਸ਼ੂ ਨੂੰ ਜਿਹੜੇ ਪਾਸੇ ਦਾ ਬਲੇਵਾ ਹੁੰਦਾ ਉਸੇ ਪਾਸੇ ਲਿਟਾ ਕੇ ਅਤੇ ਉਹਦੇ ਉੱਤੇ ਇੱਕ ਫੱਟਾ ਰੱਖਿਆ ਜਾਂਦਾ। ਫੱਟੇ ਦੇ ਉੱਤੇ ਤਿੰਨ ਬੰਦੇ ਭਾਰ ਪਾਉਣ ਲਈ ਖੜ੍ਹਦੇ ਆ ਅਤੇ ਬੱਚੇਦਾਨੀ ਨੂੰ ਫਿਕਸ ਕਰ ਦਿੰਦੇ ਆ ਅਤੇ ਜਾਨਵਰ ਨੂੰ ਪਲਟੀਆਂ ਲਵਾਈਆਂ ਜਾਂਦੀਆਂ। ਦੋ ਤੋਂ ਤਿੰਨ ਪਲਟੀਆਂ ਹੀ ਦੀ ਸਿਫਾਰਸ਼ ਕੀਤੀ ਜਾਂਦੀ ਹੈ। ਇਸ ਤੋਂ ਜ਼ਿਆਦਾ ਜੇ ਆਪਾਂ ਪਲਟੀਆਂ ਲਵਾਉਂਦੇ ਹਾਂ ਤਾਂ ਪਸ਼ੂ 'ਤੇ ਸਟਰੈਸ ਹੋ ਜਾਂਦਾ ਅਤੇ ਉਹ ਸਾਡਾ ਮਤਲਬ ਉਹ ਰਿਕਮੈਂਡਡ ਜਾਂ ਉਹ ਸਿਫਾਰਸ਼ ਨਹੀਂ ਕੀਤੀ ਜਾਂਦੀ। ਇਹਦੇ ਲਈ ਸਾਨੂੰ ਅੱਠ ਦਸ ਬੰਦੇ ਵੀ ਚਾਹੀਦੇ ਹੁੰਦੇ ਆ, ਚਾਰ ਰੱਸੇ ਵੀ ਚਾਹੀਦੇ ਆ ਅਤੇ ਇਹ ਦਿਨ ਦਿਨ ਵਿੱਚ ਹੋਣ ਵਾਲਾ ਕੰਮ ਆ। ਸੋ ਮੇਰਾ ਕਹਿਣ ਤੋਂ ਭਾਵ ਇਹ ਐਮਰਜੈਂਸੀ ਇਸੇ ਲਈ ਕਹੀ ਜਾਂਦੀ ਆ ਵੀ ਕਿਉਂਕਿ ਸਾਨੂੰ ਬੰਦੇ ਵੀ ਇਕੱਠੇ ਕਰਨੇ ਪੈਂਦੇ ਆ, ਇਲਾਜ ਵੀ ਸਹੀ ਹੋਣਾ ਚਾਹੀਦਾ, ਜਿਹੜਾ ਮਾਹਰ ਡਾਕਟਰਾਂ ਨੂੰ ਇਹ ਵੀ ਪਤਾ ਲੱਗਣਾ ਚਾਹੀਦਾ ਵੀ ਕਿਹੜੀ ਸਾਈਡ ਦੀ ਬੱਚੇਦਾਨੀ ਦਾ ਬਲੇਵਾ ਹੋਇਆ। ਚਲੋ ਇਹ ਤਾਂ ਹੋ ਗਿਆ ਇਲਾਜ। ਹੁਣ ਆ ਜਾਈਏ ਆਪਾਂ ਸਾਵਧਾਨੀਆਂ 'ਤੇ, ਜਿਹੜੀਆਂ ਕਿਸਾਨਾਂ ਲਈ ਬਹੁਤ ਜ਼ਰੂਰੀ ਆ, dairy ਫਾਰਮਰਾਂ ਲਈ ਜਾਣਨੀਆਂ ਬਹੁਤ ਜ਼ਰੂਰੀ ਆ, ਕਿਉਂਕਿ ਵੀ ਤਾਂ ਕਿ ਇਹ ਸਮੱਸਿਆ ਆਵੇ ਹੀ ਨਾ। ਸਭ ਤੋਂ ਪਹਿਲਾਂ ਜਦੋਂ ਗੱਭਣ ਪਸ਼ੂ ਪੁੜੇ ਤੋੜ ਲਵੇ ਤਾਂ ਉਹਨੂੰ ਟਰਾਲੀ ਜਾਂ ਕਿਸੇ ਗੱਡੀ 'ਚ ਚੜ੍ਹਾ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣ 'ਤੇ ਗੁਰੇਜ਼ ਕਰੋ।
ਅਤੇ ਇੱਕ ਪਸ਼ੂ ਦਾ ਪੂਰਾ ਰਿਕਾਰਡ ਰੱਖੋ ਤਾਂ ਕਿ ਤੁਹਾਨੂੰ ਪਤਾ ਹੋਵੇ ਮੇਰੀ ਮੱਝ ਜਾਂ ਗਾਂ ਇਸ ਦਿਨ ਨੂੰ ਸੂਣ ਵਾਲੀ ਆ, ਤਾਂ ਕਿ ਉਹਨਾਂ ਦਿਨਾਂ 'ਚ ਆਪਾਂ ਇਹਦਾ ਧਿਆਨ ਰੱਖ ਸਕੀਏ। ਤੀਜਾ, ਜਦੋਂ ਕਦੀ ਇੱਦਾਂ ਦੀ ਸਮੱਸਿਆ ਆਵੇ, ਤੁਰੰਤ ਮਾਹਰ ਡਾਕਟਰ ਨੂੰ ਬੁਲਾਉਣਾ। ਅਤੇ ਮੈਂ ਹੁਣ ਅੰਤ ਦੇ ਵਿੱਚ ਸਾਵਧਾਨੀਆਂ ਦੇ ਨਾਲ ਨਾਲ ਜਿਹੜਾ ਆਪਣਾ ਜਿਹੜਾ ਵਿਸ਼ਾ ਉਹ ਇਸੇ ਹੀ ਇੱਕ ਅਖਾਣ ਨਾਲ ਖਤਮ ਕਰੂੰਗਾ: ਜੇਕਰ ਦੁੱਧ ਅਤੇ ਲਵੇਰਾ ਹੈ ਬਚਾਉਣਾ, ਤਾਂ ਇਲਾਜ ਸਿਰਫ ਮਾਹਰ ਡਾਕਟਰ ਤੋਂ ਕਰਵਾਉਣਾ। ਧੰਨਵਾਦ।